ਤੇ ਦੁੱਧ ਕਿੰਨਾ ਕੁ ਵਧੀਆ ਹੈਗਾ, ਜਮਾ ਮੱਝਾਂ ਵਰਗਾ?
ਮਹਾ ਮੱਝਾਂ ਵਰਗਾ ਦੁੱਧ ਹੈ ਬਈ।
ਇਹਨਾਂ ਦਾ ਕਹਿੰਦੇ ਹੁੰਦੇ ਆ ਵੀ ਸਾਹੀਵਾਲ ਦਾ ਦੁੱਧ ਚੰਗਾ ਹੀ ਹੁੰਦਾ।
ਨਾ ਨਾ, ਬਹੁਤ ਵਧੀਆ ਠੰਡੀ ਸੀਲ ਹੈ, ਕੋਈ ਆਏ ਨਹੀਂ ਆਪਾਂ।
ਠੀਕ ਜੀ ਵਾਲੇ ਆਏ ਨਹੀਂ ਹੈਗੇ, ਬਾਹਲੇ ਓਵਰ ਜੇ ਸਾਈਜ਼ ਥਣ ਹੋਣਗੇ।
ਪੋਲੀ ਹੈ, ਜਵਾਕ ਚੋਈ ਜਾਣ ਭਲਾ, ਇੰਨੀ ਪੋਲੀ ਹੈ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਚੌ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਨੂੰ ਮੌੜ ਮੰਡੀ, ਛਿੰਦਾ ਸਿੰਘ ਫੌਜੀ ਦੇ ਘਰੋਂ। ਦੋ ਨਗ ਭਰਾ ਕੋਲੇ ਸੇਲ ਵਾਲੇ ਆ, ਇੱਕ ਤਾਂ ਆ ਗਈ ਸਾਹੀਵਾਲ ਚ, ਹਨਾ ਵੀਰੇ?
ਹਾਂ ਬਾਈ, ਸਾਹੀਵਾਲ।
ਇੱਕ ਬਾਈ ਜੀ ਸਾਹੀਵਾਲ ਆ ਤੇ ਇੱਕ ਆ ਗਈ ਗਾਂ ਕ੍ਰਾਸ ਚ। ਕਿੰਨਵਾਂ ਕਿੰਨਵਾਂ ਸੂਆ, ਕਿੰਨਾ ਹੁਣ ਮੌਕੇ ਤੇ ਦੁੱਧ ਆ ਤੇ ਕੀ ਮੁੱਲ ਆ, ਉਹ ਵੀਡੀਓ ਦੇ ਵਿੱਚ ਕਰਾਵਾਂਗੇ। ਤੇ ਆਜੋ ਆਪਾਂ ਮਾਲਕ ਤੋਂ ਸਾਰੀ ਡਿਟੇਲ ਲੈਣੇ ਆ। ਵੀਡੀਓ ਆ ਜਿਹੜੀ ਬਾਈ ਜੀ ਉਹ 28 ਤਰੀਕ 7ਵਾਂ ਮਹੀਨਾ ਤੇ 2025 ਦੀ। ਹੋਰ ਛਿੰਦੇ ਬਾਈ ਕੀ ਹਾਲ ਆ?
ਬਹੁਤ ਵਧੀਆ ਬਾਈ।
ਛਿੰਦੇ ਵੀਰੇ ਪਹਿਲਾਂ ਮੋਬਾਈਲ ਨੰਬਰ ਬੋਲ ਦੇ ਆਪਦਾ।
ਮੋਬਾਈਲ ਨੰਬਰ ਹੈ ਬਾਈ 79868 84352।
ਠੀਕ ਆ, ਦੋ ਨਗ ਆ ਗਏ ਬਾਈ ਸੇਲ ਵਾਲੇ ਹਨਾ?
ਹਾਂ ਬਾਈ, ਦੋ ਨਗ ਹੈ।
ਜਮਾ ਜਾਇਜ਼ ਮੁੱਲ ਵਾਲੇ ਹਨਾ?
ਹਾਂ ਬਾਈ।
ਇੱਕ ਨੰਬਰ ਦਾ ਵੀਰੇ ਕਿੰਨਵਾਂ ਸੂਆ ਤੇ ਹੁਣ ਦੁੱਧ ਕਿੰਨਾ ਹੈ ਥੱਲੇ?
ਇਹਦਾ ਬਾਈ ਦੂਜਾ ਸੂਆ ਹੈ, 13 ਲੀਟਰ ਦੁੱਧ ਤਿਆਰ ਹੈ।
13 ਤਿਆਰ ਆ?
ਹਾਂ, ਜਿੰਨੇ ਮਰਜ਼ੀ ਟਾਈਮ, ਜਿੰਨਾ ਚਿਰ ਤਸੱਲੀ ਨਹੀਂ ਹੁੰਦੀ, ਜਮਾ ਤਸੱਲੀ ਕਰਕੇ ਬੰਦਾ ਫਿਰ ਉੱਠੇ ਯਾਰ।
ਜਿੰਨੇ ਟਾਈਮ ਅਗਲਾ ਮਰਜ਼ੀ ਚੋਲੇ, 4 5 6 ਟਾਈਮ ਹੈ। ਠੀਕ ਆ। ਦੇਖੋ ਦੋਸਤੋ ਬਾਈ ਕਹਿੰਦਾ 13 ਕਿਲੋ ਦੁੱਧ ਆ, ਅਗਲਾ ਭਾਵੇਂ ਦੀ 4 ਦਿਨ ਆਪਣੇ ਘਰੇ ਚੋਈ ਜਾਵੇ, ਜੇ ਇੱਕ ਪਾਈਆ ਵੀ ਘਟਦਾ ਤਾਂ ਉਹਦੇ ਆਪਾਂ ਜ਼ਿੰਮੇਦਾਰ ਆ। ਕਹਿੰਦਾ ਪਿੱਛੇ ਦੇ ਕੀ ਆ ਗਈ ਛਿੰਦੇ?
ਮਗਰ ਬੱਚੀ ਹੈ ਬਾਈ।
ਮਗਰ ਇਹਦੇ ਬੱਚੀ ਆ ਖੜੀ ਹੈ ਨਾ, ਇਹ ਆ ਉਰਲੀ ਆ ਸਾਹੀਵਾਲ, ਸਾਹੀਵਾਲੀ ਦੋਸਤੋ ਬੱਚੀ ਆ।
ਹਾਂ ਹਾਂ, ਉਰਲੀ। ਹਾਂ,
ਵਿੱਚ ਬਹੁਤ ਭਰਾ ਸ਼ੌਂਕ ਰੱਖਦੇ ਆ ਨਾ ਸਾਹੀਵਾਲ ਦਾ। ਤੇ ਦੁੱਧ ਕਿੰਨਾ ਕੁ ਵਧੀਆ ਹੈਗਾ, ਜਮਾ ਮੱਝਾਂ ਵਰਗਾ?
ਮਹਾ ਮੱਝਾਂ ਵਰਗਾ ਦੁੱਧ ਹੈ ਬਾਈ।
ਇਹਨਾਂ ਦਾ ਕਹਿੰਦੇ ਹੁੰਦੇ ਆ ਵੀ ਸਾਹੀਵਾਲ ਦਾ ਦੁੱਧ ਚੰਗਾ ਹੀ ਹੁੰਦਾ।
ਨਾ ਨਾ, ਬਹੁਤ ਵਧੀਆ ਠੰਡੀ ਸੀਲ ਹੈ, ਕੋਈ ਆਏ ਨਹੀਂ ਆਪਾਂ ਨੂੰ। ਉਹਨਾਂ ਨੇ 15 ਲੀਟਰ ਤੋਂ ਬਾਹਰ ਦੀ ਓਟ ਦਿੱਤੀ ਹੈ ਬੰਦੇ ਨੇ।
ਠੀਕ ਆ, ਬਹਿ ਕੇ ਮਾੜਾ ਦਿਖਾਣਾ ਬਾਈ ਜੇ।
ਹਾਂ, ਮਹਾ ਜਮਾ ਕੋਈ ਚੱਕਰ ਨਹੀਂ ਬਾਈ, ਜਿਵੇਂ ਮਰਜ਼ੀ ਉਹ ਕਰੀ ਚੱਲ ਇਹਨਾਂ ਨੇ, ਕੋਈ ਆਏ ਨਹੀਂ ਵੀ ਉਹ ਕਰੀ ਜਾਊ, ਕੋਈ ਆਏ ਮਾਰੀ ਜਾਊ।
ਹਾਂ ਵੀ ਚੱਲ ਬੱਚਾ ਵੀ ਦੂਰ ਆ, ਵੀ ਠੰਡੀ ਸੀਲ ਆ।
ਬੱਚਾ ਉਧਰ ਮਹਾ ਜਮੇ ਨਹੀਂ ਬਈ, ਐ ਰੰਭ ਕੇ ਮਿਲਦੀਆਂ, ਐ ਨਹੀਂ ਵੀ ਦੂਜੇ ਖੱਲੜਾ ਵਾਂਗੂ ਕਰੀ ਜਾਣਗੀਆਂ।
ਹਾਂ ਤੇ ਛਿੰਦੇ ਵੀਰੇ ਦਾ
ਜਮਾ ਹਾਂ, ਜਮਾ ਜਮਾ ਧਾਰ ਦੇ ਟਾਈਮ ਤੇ ਵਧੀਆ ਲੱਗ ਗਿਆ।
ਅੱਛਾ ਰੰਭ ਕੇ ਧਾਰ ਦੇ ਟਾਈਮ ਵੀ ਪੂਰਾ ਉਹ ਕਰਦੀ ਆ। ਖੋਲ ਕੇ ਲਿਆ ਫਿਰ ਇਹਨੂੰ, ਤੋੜ ਕੇ ਗੇੜਾ ਦਵਾ ਦਈਏ ਇੱਕ ਆਪਾਂ ਹਨਾ।
ਹਾਂ,
ਆਹ ਦੇਖੋ ਦੋਸਤੋ ਤੁਹਾਨੂੰ ਮੈਂ ਤੋੜ ਕੇ ਦਿਖਾ ਦਿੰਦਾ। ਤੇ ਖਾਣ ਪੀਣ ਨੂੰ ਵਧੀਆ ਖੁੱਲੀ ਹੈ।
ਖਵਾ ਕੁਛ ਮਰਜ਼ੀ ਦੇ, ਮਹਾ ਜਦੋਂ ਮਰਜ਼ੀ ਜਿੰਨਾ ਮਰਜ਼ੀ।
ਆਹ ਦੇਖੋ ਵੀਰੇ ਲੇਵਾ ਦੇਖ ਲਓ ਗਾਂ ਦਾ। ਤੇ ਬਾਈ ਕਹਿੰਦਾ 13 ਕਿਲੋ ਦੁੱਧ ਜਿੰਨੇ ਟਾਈਮ ਤੁਹਾਡਾ ਦਿਲ ਕਰਦਾ ਆਪਣੇ ਘਰੇ ਰਹਿ ਕੇ ਚੋ ਸਕਦੇ ਹੋ। ਤੇ ਮੁੱਲ ਆ ਜਿਹੜਾ ਉਹ ਵੀ ਜਾਇਜ਼ ਕਰਾ ਦਾਂਗੇ। ਲਿਆ ਵੀਰੇ ਕੋਈ ਨਹੀਂ, ਰੋਕ ਲਿਆ ਬਾਹਰ ਨੂੰ ਲਿਆ। ਆਹ ਦੇਖੋ ਜਿਹੜਾ ਸਾਹੀਵਾਲ ਦਾ ਮੱਥਾ ਨਾ ਜਮਾ ਗੋਲ ਪਿਆ ਨਾ ਵੀਰੇ, ਜਮਾ ਗੋਲ ਮੱਥਾ ਸਾਹੀਵਾਲ ਚ।
ਇਧਰੋਂ
ਤੇ ਬੱਚੇ ਬੁੱਚੇ ਸੋਹਣੇ ਦੇ ਦੂ ਵਿੱਚ, ਭਰਾਵਾਂ ਨੂੰ ਸ਼ੌਂਕ ਹੈਗਾ ਸਾਹੀਵਾਲਾਂ ਦਾ। ਤੇ ਮੁੱਲ ਵੀ ਹਾਂ ਬੱਚੀ ਵੀ ਆਹ ਦੇਖੋ ਵੀਰੇ, ਆਹ ਦੇਖੋ ਬੱਚੀ ਕਿੰਨੀ ਚੰਗੀ ਆ ਹਨਾ।
ਮਗਰ ਬੱਚੀ ਬਹੁਤ ਸੋਹਣੀ ਹੈ ਬਈ।
ਛਿੰਦੇ ਕੀ ਭਾਅ ਕਰਦਾ ਇਹਦਾ ਜਾਇਜ਼?
ਇਹਦਾ ਬਈ ਜਾਇਜ਼ ਲੈਣ ਦੇਣਾ ਆਪਾਂ 46,000 ਰੁਪਈਆ। ਹਾਂ, ਰਿਆਤ ਉਦੋਂ ਕਰਦੇ ਆ, ਮੌਕੇ ਤੇ ਕਰਦੇ ਆ, ਮਾਨ ਤਾਨ ਤਾਂ ਕਰਨਾ ਹੀ ਹੈ।
46,000, ਕੋਈ ਰਿਆਤ ਛੋਟ ਛਪਾ ਮੌਕੇ ਤੇ? ਹਾਂ ਜ਼ਰੂਰੀ ਆ ਉਹ ਤਾਂ।
ਹਾਂ,
ਦੇਖੋ ਦੋਸਤੋ 46,000 ਮੁੱਲ ਆ ਇੱਕ ਨੰਬਰ ਵਾਲੀ ਦਾ। ਨੰਬਰ 2 ਤੇ ਆ ਜਾਓ।
ਸਿੰਦੇ ਵੀਰੇ, ਇਹ ਕਿੰਨਵਾਂ ਸੂਆ ਸੂਈ ਹੋਈ ਹੈ?
ਇਹ ਬਾਈ ਤੀਜਾ ਸੂਆ ਆਪਾਂ ਨੂੰ ਮਾਲਕ ਨੇ ਕਹਿ ਕੇ ਦਿੱਤੀ ਹੈ।
ਤੀਜਾ ਸੂਆ।
ਹਾਂ।
ਤੇ ਦੁੱਧ ਹੁਣ ਕਿੰਨਾ ਦੋਸਤਾ?
ਦੁੱਧ ਬਾਈ 11 ਲੀਟਰ ਹੁਣ ਤਿਆਰ ਹੈ।
ਹੈਗਾ ਤਿਆਰ ਜਮਾ?
ਹਾਂ, ਜਮਾ ਤਿਆਰ ਹੈ ਤੇ ਮਗਰ ਇਹਦੇ ਵੀ ਵੱਛੀ ਹੈ।
ਇਹਦੇ ਮਗਰ ਵੀ ਵੱਛੀ ਆ?
ਹਾਂ।
ਇਹਦੇ ਮਗਰ ਉਹ ਗਿਰ ਚ ਆ ਗਈ ਮੈਨੂੰ ਲੱਗਦਾ, ਹਨਾ?
ਹਾਂ, ਰਾਠੀ ਦਾ ਤੇ ਸਾਹੀਵਾਲ ਦਾ ਕ੍ਰਾਸ ਆ ਗਈ ਬੱਚੀ।
ਰਾਠੀ ਸਾਹੀਵਾਲ, ਠੀਕ ਹੈ। ਇਹ ਦੇਖੋ ਦੋਸਤੋ, ਇਹ ਵੀ ਜਮਾ ਭਾਅ ਵਾਲੀ ਰਹੂਗੀ।
ਹਾਂ, ਬੱਚੀ ਬਹੁਤ ਸੋਹਣੀ ਉਹਦੀ ਵੀ।
ਥਾਲੇ ਵੀ ਦੀ ਇਹ ਵੀ ਦੇਖ ਲਓ। ਕੋਈ ਆਏ ਨਹੀਂ ਵੀਰੇ ਵੀ ਜਮਾ ਆਥਣ ਦਾ ਟਾਈਮ ਆ, ਜਮਾ ਦੁਪਹਿਰ ਦੇ 2 ਵਜੇ ਪਏ ਆ, ਉਹ ਵੀ ਤੁਹਾਨੂੰ ਆਪਾਂ ਫੋਨ ਤੇ ਦਿਖਾ ਦਾਂਗੇ ਵੀ ਕੋਈ ਇਹਨਾਂ ਦਾ ਕੋਈ ਡੰਗ ਤੇ ਲਿਆ ਕੇ ਹਨਾ ਵੀਡੀਓ ਬਣਾ ਦਈਏ, ਉਹ ਕੰਮ ਨਹੀਂ ਹੈਗਾ ਵੀਰੇ। 11 ਕਿਲੋ, ਕਿੰਨਾ 11 ਕਿਹਾ ਸੀ ਦੁੱਧ?
ਹਾਂ ਬਾਈ, 11।
11 ਕਿਲੋ ਬਾਈ ਦੁੱਧ ਕਹਿੰਦਾ, ਤਾਂ ਤੁਸੀਂ ਜਿੰਨੇ ਟਾਈਮ ਮਰਜ਼ੀ ਅਗਲੇ ਦੇ ਘਰੇ ਚੋ ਸਕਦੇ ਹੋ। ਨੰਬਰ ਭਰਾ ਦਾ ਸਕਰੀਨ ਤੇ ਆ, ਇਹਨੂੰ ਵੀ ਸਿੰਦੇ ਤੋਰ ਲੈ ਇੱਧਰ ਨੂੰ। ਆਹ ਦੇਖੋ, ਇਹਨੂੰ ਵੀ ਤੁਹਾਨੂੰ ਮੈਂ ਤੋਰ ਕੇ ਦਿਖਾ ਲੈਣਾ। ਆਹ ਦੇਖੋ ਬਾਈ, ਲਿਆ ਲਿਆ ਇੱਧਰ ਨੂੰ ਲਿਆ। ਉਧਰ ਨੂੰ। ਆਹ ਦੇਖੋ ਬਾਈ, ਲੇਵਾ ਦੇਖ ਲਓ, ਵਧੀਆ ਕੱਲਾ ਕੱਲਾ ਥਣ ਆ ਤੇ ਛੋਟੇ ਛੋਟੇ ਵਧੀਆ ਕੋਈ ਮੁੱਠੀ ਜਿਹੀ ਵਾਲੇ ਆਏ ਨਹੀਂ ਹੈਗੇ, ਬਾਹਲੇ ਓਵਰ ਜੇ ਸਾਈਜ਼ ਦੇ ਥਣ ਹੋਣਗੇ।
ਪੋਲੀ ਆ, ਜਵਾਕ ਚੋਈ ਜਾਣ ਭਲਾ, ਇੰਨੀ ਪੋਲੀ ਹੈ।
ਦੁੱਧ 11 ਹਨਾ?
ਦੁੱਧ 11 ਲੀਟਰ ਬਾਈ।
ਠੀਕ ਆ, ਬੰਨ੍ਹ ਲਾ ਵੀਰੇ। ਇਹਦਾ ਵੀ
ਮਗਰ ਬੱਚੀ ਹੈ, ਦੋਨਾਂ ਦੇ ਤੋਹਫੇ ਆ ਮਗਰ, 5-5, 7-7 ਹਜ਼ਾਰ ਦੀਆਂ ਬੱਚੀਆਂ।
ਹਾਂ, ਪਿੱਛੇ ਆ ਦੇਖੋ, ਦੋਨਾਂ ਦੀ ਬੱਚੀਆਂ ਆਈਆਂ, ਇੱਕ ਆ ਨੰਬਰ 2 ਤੇ ਆ ਰਾਠੀ ਬੱਚੀ ਆ ਗਈ।
ਹਾਂ।
ਸਿੰਦੇ, ਇਹਦਾ ਕੀ ਭਾਅ ਕਰਦਾ ਜਾਇਜ਼?
ਇਹਦਾ ਜਾਇਜ਼ ਹੀ ਆ ਬਈ, ਆਮ ਦੁੱਧ ਪੀਣ ਵਾਲਾ ਬੰਦਾ ਜਿਵੇਂ ਜਿਹੋ ਜਿਹਾ ਮੁੱਲ ਪਾਊ, ਉਹੋ ਜਿਹਾ ਵਧੀਆ ਦੁੱਧ ਹੈ ਜਿਹੋ ਜਿਹਾ। ਮਤਲਬ 35,000 ਚ ਆਪਾਂ ਗਾਂ ਦੇ ਦਾਂਗੇ।
ਹਾਂ ਵੀ ਜਮਾ। ਲੈ ਦੋਸਤੋ, 35,000 ਚ ਘਰੇ ਵੀ ਦੁੱਧ ਹੋ ਜੂ, ਬਾਹਲਾ ਕੋਈ ਖਰਚਾ ਵੀ ਨਹੀਂ, ਮਗਰ ਵੀ ਬੱਚੀ ਆ।
ਮਗਰ ਵੀ ਬੱਚੀ ਹੈ।
ਨਹੀਂ ਭਰਾ, ਅੱਜ ਕੱਲ ਚਲੋ ਆਮ ਵੀ ਬੰਦੇ ਹੁੰਦੇ ਆ ਹਨਾ ਬਈ, ਬਾਹਲਾ ਨਹੀਂ ਮਾਰਜਨ ਹੁੰਦਾ ਚ ਬਾਹਲੇ ਪੈਸੇ ਨਹੀਂ ਖਰਚ ਕਰ ਸਕਦੇ, ਤਾਂ ਤੁਸੀਂ ਦੋਸਤੋ ਆ ਵੀ ਖਰੀਦ ਸਕਦੇ ਹੋ। ਵੀਡੀਓ ਦੇ ਉੱਤੇ ਬਾਈ ਦਾ ਨੰਬਰ ਆ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।